8 ਰੁਪਏ ਪਾਉਣਾ, 8 ਪਾ ਦੇ, ਉਹਨੇ 15 ਪਾਉਣਾ, ਮੇਰੇ ਉੱਤੋਂ ਦੀ ਹੋ ਕੇ 15 ਪਾ ਦੇ। ਇਹ ਨਹੀਂ ਹੈਗਾ ਕਿ ਉਹ ਮੈਨੂੰ ਫੋਨ ਲਾ ਕੇ ਧਮਕਾਊ ਵੀ ਤੂੰ ਭਾਈ ਸਾਹਮਣੇ ਵਿੱਚੋਂ ਡਿਲੀਟ ਮਾਰ ਦੇ ਜਿਹੜਾ ਤੇਰਾ ਰੇਟ ਪਾਇਆ ਹੋਇਆ। ਇਹ ਨਾ ਕੱਲ੍ਹ ਨੂੰ ਕਹੇ। ਇੱਕ ਤਾਂ ਆਪਾਂ ਇਹ ਮੇਨ ਗੱਲ ਆਪਣੀ ਮੇਜਰ ਸਮੱਸਿਆ ਹੀ ਇੱਥੇ ਹੈਗੀ, ਜਦੋਂ ਅਗਲਾ ਕੋਈ ਰੇਟ ਪਾਉਂਦਾ ਉਹਨੂੰ ਫੋਨ ਮਾਰ ਕੇ ਉਹਨੂੰ ਕਹਿੰਦੇ ਆ ਭਾਈ ਡਿਲੀਟ ਕਰ, ਤੂੰ ਉੱਤੋਂ ਦੀ ਹੋ ਕੇ ਰੇਟ ਕਿਉਂ ਪਾਇਆ? ਪਹਿਲਾਂ ਤਿੰਨ ਚਾਰ ਵਪਾਰੀਆਂ ਨੇ ਪਾਇਆ। ਫੰਟੀ ਆਇਆ ਸੀ ਬਾਬਰ ਕਾ, ਉਹ ਤੋਂ ਇਹਨਾਂ ਨੇ ਐਂ ਕਰਾਇਆਗਾ। ਰਾਮਪਾਲ ਆਇਆ ਜਿਹੜਾ ਹੁਣ ਖਿਆਲੇ ਤੋਂ ਆਉਂਦਾ, ਉਹ ਤੋਂ ਵੀ ਇਹਨਾਂ ਨੇ ਐਂ ਚੁੱਪ ਕਰਾਇਆਗਾ। ਇੱਕ ਜਲੰਧਰੋਂ ਆਇਆ ਸੀ ਬੰਦਾ, ਹਮਲਾ ਆਇਆ ਜਾਂ ਕੋਈ ਬੀ ਮਾੜਾ ਆ ਗਿਆ ਸੀਗਾ ਪਹਿਲਾਂ ਕੋਈ। ਆਪਾਂ ਇਹ ਗੱਲ ਨੂੰ ਇੱਕ ਮਾਲਾ 'ਚ ਪਰੋਏ ਜਾਈਏ ਕਿ ਕੋਈ ਸਿਸਟਮ ਬਣੇ। ਆਪੂ ਤਾਂ ਸਾਰਿਆਂ ਦਾ ਨੁਕਸਾਨ ਹੋਇਆ, 3-3, 4-4 ਲੱਖ ਰੁਪਏ ਕਿੱਲੇ ਦਾ ਨੁਕਸਾਨ ਹੋਇਆ ਹਰੇਕ ਦਾ। ਮਿਰਚ ਨੇ ਬੀ ਨੇ ਮਾੜਾ ਸੀਗਾ, ਉਹਨੇ ਕਰਿਆ, ਸੁੰਡੀ ਨੇ ਕਰਿਆ। ਜਦੋਂ ਕੋਈ ਸਿਸਟਮ ਤੁਹਾਡਾ ਹੋਇਆ, ਉਦੋਂ ਕਿਤੇ ਗੱਲ ਰੱਖ ਸਕੋਗੇ ਸਾਰੇ ਬੰਦੇ ਇਕੱਠੇ, ਇੱਕ ਸੰਸਥਾ ਬੰਨਿਓ ਜਾਂ ਕੋਈ ਮਿਰਚਾਂ ਦਾ ਇੱਕ। ਪਿਛਲੇ ਸਾਲ ਕਰੋਨਾ ਦੇ ਸਾਲ ਵੀ ਲੁੱਟ ਹੋਈ ਆ, ਪਿਛਲੇ ਸਾਲ ਵੀ ਜ਼ਿਆਦਾ ਹੋਈ ਆ, ਪਿਛਲੇ ਸਾਲ ਕੋਈ ਰੇਟ ਨਹੀਂ ਮਿਲਿਆ। ਐਤਕੀ ਲੁੱਟ ਹੋਣੀ ਸਟਾਰਟ ਆ ਗਈ। ਹੁਣ ਤੋਂ ਜਦੋਂ ਰੇਟ ਇਹਨਾਂ ਨੇ ਡੇਗਤਾ ਤਾਂ ਰੇਟ ਚੜ੍ਹਦਾ ਕੋਈ ਹੈ ਨਹੀਂਗਾ। ਜਿਹੜੀ ਹਿਸਾਬ ਨਾਲ ਰੇਟ ਬਹੁਤ ਜ਼ਿਆਦਾ ਡਾਊਨ ਮਾਰ ਜਾਂਦੇ ਨੇ। ਆਪਣਾ ਇੱਕ ਕੰਮ ਕਰ ਲਈਏ, ਇੱਕ ਤਾਂ ਸੰਗਤ ਬਣੀ ਹੋਇਆ ਵੀ ਪੰਜ ਬੰਦੇ ਚੁਣ ਲਈਏ, ਕੋਈ ਪੰਜ ਬੰਦਿਆਂ ਦੀ ਕਮੇਟੀ ਬਣਾ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਭੈਣੀ ਬਾਘਾ ਦੇ ਵਿੱਚ ਅਸੀਂ ਜਿਹੜੀ ਲਾਲਾ ਪੱਤੀ ਧਰਮਸ਼ਾਲਾ, ਉੱਥੇ ਇਕੱਠ ਕੀਤਾ, ਕਿਉਂਕਿ ਜਿਹੜੇ ਖੇਤੀ ਮਿਰਚਾਂ ਦੀ ਕਰਦੇ ਆ, ਸਬਜ਼ੀ ਲਾਉਂਦੇ ਆ, ਜਿਹੜੇ ਵੱਡੀ ਗਿਣਤੀ ਸਾਡੇ ਭੈਣੀ ਬਾਘਾ ਦੇ ਵਿੱਚ ਕਿਸਾਨ ਆ ਜਿਹੜੇ ਸਬਜ਼ੀ ਲਾਉਂਦੇ ਆ, ਜਿਹੜੀ ਸ਼ਿਮਲਾ ਮਿਰਚ ਹੈ, ਉਹ ਅਸੀਂ ਪਹਿਲਾਂ ਸਰਕਾਰ ਨੂੰ ਕਹਿੰਦੇ ਸੀ ਵੀ ਇਹਨੂੰ ਸਰਕਾਰ ਖਰੀਦੇ, ਮੰਡੀਕਰਨ ਕਰੇ, ਨਾਲੇ ਕਿਸਾਨਾਂ ਦੀ ਲੁੱਟ ਹੋਣੋਂ ਬਚੇ ਤੇ ਨਾਲੇ ਸਰਕਾਰ ਨੂੰ ਜਿਹੜੀ ਆਮਦਨ ਹੋਵੇ। ਪਰ ਸਰਕਾਰ ਇਹਦੇ ਤੋਂ ਚੁੱਪ ਹੈ। ਅੱਜ ਲੋਕਾਂ ਨੇ ਵੱਡਾ ਹਮਲਾ ਕੀਤਾ ਵੀ ਮੰਨ ਸਾਰੀ ਮਿਰਚ ਤੋੜ ਕੇ ਜਿਹੜੀ ਧਰਮਸ਼ਾਲਾ 'ਚ ਤੇ ਪਿੰਡ ਦੇ ਖੂੰਜੇ 'ਚ ਰੱਖਣੀ ਆ, ਉੱਥੇ ਵਪਾਰੀ ਆ ਕੇ ਖਰੀਦਣ, ਕਿਉਂਕਿ ਜਦੋਂ ਸਾਥੋਂ ਵਪਾਰੀਆਂ ਨੇ ਕੋਈ ਵੀ ਸਬਜ਼ੀ ਖਰੀਦਣੀ ਹੈ, ਉਹ ਬਹੁਤ ਘੱਟ ਭਾਅ ਹੁੰਦਾ। ਮਾਨਸਾ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਉਹ 10 ਗੁਣਾ ਜਾਂ 15 ਗੁਣਾ ਵੱਧ ਜਾਂਦਾ। ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਗਾ, ਜਿਹੜੇ ਵਪਾਰੀ ਮਿਰਚ ਸਾਥੋਂ ਲੈ ਕੇ ਖੇਤਾਂ ਦੇ ਵਿੱਚੋਂ 4 ਰੁਪਏ ਲੈ ਕੇ 12 ਰੁਪਏ ਜਿਹੜੀ ਮਿਰਚ ਹੈ, ਉੱਥੇ ਕੋਲੇ ਖੜ੍ਹੀ ਕੱਲੀ ਕਲਮ ਤੇ ਪੈਨ ਨਾਲ ਹੀ ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਵੱਧ ਨਫਾ ਲੈ ਜਾਂਦੇ ਆ। ਅਸੀਂ ਕਹਿੰਦੇ ਆ ਵੀ ਨਫਾ ਉਹਨਾਂ ਨੂੰ ਵੀ ਆਪਦੀ ਕਮਾਈ ਕਰਨੀ ਚਾਹੀਦੀ ਹੈ, ਪਰ ਕਮਾਈ ਕਰਨ, ਲੁੱਟ ਨਾ ਕਰਨ। ਲੁੱਟ ਕਰਦੇ ਸੀਗੇ। ਅੱਜ ਫੈਸਲਾ ਕੀਤਾ ਗਾ ਸਾਰੇ ਪਿੰਡ ਨੇ, ਜਿਹੜੇ ਚਾਰ ਵਪਾਰੀ ਰਲ ਕੇ ਚੱਕਦੇ ਸੀ, ਉਹਨਾਂ ਚੋਂ ਇੱਕ ਵਪਾਰੀ ਦਾ ਜਿਹੜਾ ਬਾਈਕਾਟ ਕਰਨ ਦਾ ਫੈਸਲਾ ਕੀਤਾ, ਕਿਉਂਕਿ ਇਹ ਜੁੰਡਲੀ ਜਦੋਂ ਇਕੱਠੀ ਹੋ ਜਾਂਦੀ ਹੈ, ਉਦੋਂ ਲੁੱਟ ਕਰਦੇ ਆ, ਕਿਸਾਨ ਇਕੱਠੇ ਨਹੀਂ ਹੁੰਦੇ। ਅੱਜ ਕਿਸਾਨ ਭੈਣੀ ਬਾਘਾ ਸਾਰੇ ਧਰਮਸ਼ਾਲਾ 'ਚ ਇਕੱਠੇ ਹੋ ਕੇ ਉਹਨਾਂ ਨੇ ਫੈਸਲਾ ਕੀਤਾ ਗਾ ਤੇ ਪੰਜ ਮੈਂਬਰੀ ਕਮੇਟੀ ਬਣਾਈ ਹੈ। ਕੋਈ ਵੀ ਉਹਨਾਂ ਨਾਲ ਧੱਕਾ ਹੁੰਦਾ ਗਾ ਕਿਸਾਨ ਨਾਲ, ਉਦੋਂ ਲੜਨਗੇ, ਕਮਾਈ ਕਰਨਗੇ, ਪਰ ਵਪਾਰੀਆਂ ਨੂੰ ਲੁੱਟ ਨਹੀਂ ਕਰਨ ਦਿੰਦਾ। ਇਹ ਅੱਜ ਫੈਸਲਾ ਵੱਡੀ ਗਿਣਤੀ 'ਚ ਹੋਇਆ। ਜਦੋਂ ਬੱਕਰੀਆਂ ਦੀ ਮੰਡੀ ਲੱਗ ਸਕਦੀ ਹੈ, ਮੈਂ ਭਾਰਤ ਦੇ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਬੱਕਰੀਆਂ ਦੀ ਮੰਡੀ ਲੱਗ ਸਕਦੀ ਹੈ ਇੱਕ ਥਾਂ ਦੇ ਵਿੱਚ, ਉਸ ਤੋਂ ਬਾਅਦ ਮੈਸਾਂ ਦੀ ਮੰਡੀ ਲੱਗ ਸਕਦੀ ਹੈ, ਤੇ ਖੇਤੀ ਜਿਹੜੀ 24 ਘੰਟੇ ਦੀ ਉਹ ਜਮਾਂ ਨਹੀਂ ਸਰਦਾ ਸਬਜ਼ੀ ਬਿਨਾਂ, ਤੇ ਉਹਦੀ ਮੰਡੀ ਕਿਉਂ ਨਹੀਂ ਲੱਗ ਸਕਦੀ? ਇਸ ਕਰਕੇ ਅੱਜ ਫੈਸਲਾ ਕੀਤਾ ਗਿਆ, ਉਹ ਫੈਸਲਾ ਲਾਗੂ ਕਰਨਗੇ ਸਾਰੇ ਜਿਹੜੇ ਪਿੰਡ ਦੇ ਕਿਸਾਨ ਹੈ। ਜਿਹੜੇ ਵਪਾਰੀ ਰਲ ਕੇ ਲੁੱਟ ਕਰਦੇ ਸੀ, ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਤੇ ਹੁਣ ਉਹਨਾਂ ਨੂੰ ਇਸ ਤੋਂ ਬਾਅਦ ਉਹਨਾਂ ਦਾ ਬਾਈਕਾਟ ਵੀ ਕੀਤਾ ਜਾਊਗਾ, ਜਿਹੜਾ ਇੱਕ ਵਪਾਰੀ ਜ਼ਿਆਦਾ ਖਰਾਬ ਕਰਦਾ ਗਾ। ਤੇ ਇਸ ਕਰਕੇ ਅੱਜ ਭੈਣੀ ਬਾਘਾ ਦੇ ਵਿੱਚ BKU Dakaunda ਦੇ ਜਿਹੜੇ ਆਗੂ ਹੈ, ਉਹ ਵੀ ਸ਼ਾਮਲ ਹੋਏ ਸੀਗੇ ਤੇ ਜਿਹੜੀ ਲੁੱਟ ਹੈ ਕਿਸਾਨਾਂ ਦੀ ਬਚਾਉਣੀ ਹੈ, ਕਿਉਂਕਿ ਸਾਰੇ ਜਿਹੜੇ ਖੇਤੀ ਕਰਦੇ ਆ ਕਿਸਾਨ, ਉਹਨਾਂ ਨੂੰ ਬੇਨਤੀ ਹੈ ਵੀ ਇਕੱਠੇ ਹੋਵੋ। ਜਿਹੜੀ ਲੁੱਟ ਆ ਵੱਡੀ ਗਿਣਤੀ 'ਚ ਹੁੰਦੀ ਹੈ ਤੇ ਜਿਹੜਾ ਫਸਲ ਦੇ ਉੱਤੇ ਖਰਚਾ ਹੁੰਦਾ ਗਾ, ਉਹ ਬਹੁਤ ਰੇਟ ਆ ਜਿਹੜੇ ਅਸਮਾਨੀ ਚੜ੍ਹੇ ਆ, ਫਸਲ ਦੇ ਰੇਟ ਨਹੀਂ ਮਿਲਦੇ। ਆ 4 ਦਿਨਾਂ ਨੂੰ ਜਿਹੜੀ ਇਹੀ ਮਿਰਚ ਆ ਪੁੱਤਾਂ ਵਾਂਗੂ ਪਾਲੀ ਹੈ ਅਸੀਂ, ਮਹਿੰਗੇ ਭਾਅ ਦਾ ਲਿਫਾਫਾ ਪਾਇਆ, ਠੰਡ ਤੋਂ ਬਚਾਈ ਹੈ, ਰੋਜ਼ ਪਾਣੀ ਲਾਉਂਦੇ ਆ, ਸਪਰੇਹਾਂ ਹੁੰਦੀਆਂ ਨੇ, ਉਹਨੂੰ ਸੜਕਾਂ ਤੇ ਸਿੱਟਣ ਲਈ ਮਜਬੂਰ ਕਰ ਦੇਣਗੇ ਸਾਨੂੰ ਇੱਥੋਂ ਦੇ ਵਪਾਰੀ। ਤੇ ਸਰਕਾਰ ਆ ਜਿਹੜੀ ਢੀਠ ਹੈ, ਇਸ ਕਰਕੇ ਅੱਜ ਜਿਹੜੇ ਲੋਕਾਂ ਨੇ ਫੈਸਲਾ ਲਿੱਤਾ ਉਹਨੂੰ ਲਾਗੂ ਕੀਤਾ ਜਾਊਗਾ।
ਜੀ, ਇਕੱਠ ਕਰਿਆ ਅੱਜ ਭੈਣੀ ਬਾਘੇ।
ਇਹ ਮਿਰਚ ਨੂੰ ਲੈ ਕੇ ਕਰਿਆ ਜੀ ਅਸੀਂ। ਜਿਹੜੇ ਵਪਾਰੀ ਆ ਉਹ ਆਪਸ ਵਿੱਚ ਰਲ ਕੇ ਰੇਟ ਨਹੀਂ ਦੇ ਰਹੇ ਕਿਸਾਨਾਂ ਨੂੰ, ਤੇ ਜਿਹੜੇ 8-9 ਕਿੱਲੇ ਮਿਰਚ ਦੇ ਲਾਉਂਦੇ ਆ, ਜਿੱਧਰੋਂ ਮਾਲ ਜ਼ਿਆਦਾ ਚੱਕਦੇ ਆ, ਉਹਨਾਂ ਦਾ ਰੇਟ ਅੱਡ ਹੁੰਦਾ, ਸਾਡਾ ਰੇਟ ਅੱਡ ਹੁੰਦਾ। ਥੋੜ੍ਹੇ ਜਿਹੜੇ 1-2 ਕਿੱਲੇ ਮਿਰਚ ਦੇ ਲਾਉਂਦੇ ਆ ਤੇ ਇਹ ਰਲੇ ਹੋਏ ਆ, ਤਾਂ ਅਸੀਂ ਅੱਜ ਇਕੱਠ ਕਰਿਆ ਵੀ ਇਹ ਲੁੱਟ ਨੂੰ ਹਟਾਈਏ ਅਸੀਂ।
ਹਾਂਜੀ।
ਹਾਂਜੀ, ਮੈਂ ਭੈਣੀ ਬਾਘਾ ਤੋਂ ਸਤਨਾਮ ਸਿੰਘ, ਡਕੌਂਦਾ ਜਥੇਬੰਦੀ ਦਾ ਆਗੂ ਹਾਂ ਜੀ। ਸਾਡੇ ਪਿੰਡ ਦੇ ਵਿੱਚ ਸ਼ਿਮਲਾ ਮਿਰਚ ਦੀ ਕਾਸ਼ਤ ਹੁੰਦੀ ਹੈ, ਤਕਰੀਬਨ 550 ਕਿੱਲਾ, ਖਰਬੂਜਾ ਵੀ ਲੱਗਦਾ ਗਾ। ਵੱਡੇ ਪੱਧਰ ਦੇ ਉੱਤੇ ਪਿਛਲੇ ਸਾਲ ਸਾਨੂੰ ਘਾਟੇ ਪਏ ਨੇ। ਵਪਾਰੀ ਰਲ ਕੇ ਅੱਜ ਕੱਲ੍ਹ ਆ ਕੇ ਰੇਟ ਡਾਊਨ ਮਾਰਦੇ ਆ, ਕੁਝ ਮੰਡੀਆਂ 'ਚ ਰੇਟ ਡਾਊਨ ਹੁੰਦੇ ਆ, ਕੁਝ ਇਹ ਤੋਂ ਜ਼ਿਆਦਾ ਹੋਰ ਕਰ ਲੈਂਦੇ ਨੇ। ਅਸੀਂ ਉਸ ਦੇ ਸੰਬੰਧ ਦੇ ਵਿੱਚ ਅੱਜ ਇਕੱਠ ਰੱਖਿਆ ਸੀਗਾ। ਕਿਸਾਨਾਂ ਨੇ ਆਪਣੀ ਰਾਏ ਸਲਾਹ ਬਣਾਈ ਆ। ਅਸੀਂ ਇੱਕ ਵਪਾਰੀਆਂ ਨਾਲ ਮੀਟਿੰਗ ਕਰਾਂਗੇ, 5-10 ਬੰਦੇ ਅਸੀਂ ਇਕੱਠੇ ਹੋ ਕੇ। ਬਾਕੀ ਸਿਰੇ ਅਸੀਂ ਇੱਥੇ ਬੋਲੀ ਲੱਗਣ ਦਾ ਇੱਕ ਬਣਾਇਆ, ਸਾਡੇ ਸਾਈਡ ਹੈਗਾ, ਸਾਂਝਾ ਥਾਂ ਗਾ ਥਾਈ, ਇੱਥੇ ਕੱਲ੍ਹ ਤੋਂ 10 ਵਜੇ ਦੇ ਨਾਲ ਬੋਲੀ ਹੋਊਗੀ। ਕਿਸਾਨ ਆਪੋ ਆਪਣੀ ਸ਼ਿਮਲਾ ਮਿਰਚ ਲੈ ਕੇ ਆਊਗਾ ਇੱਥੇ, ਤੇ ਜਿਹੜੇ ਵਪਾਰੀ ਵੱਧ ਚੜ੍ਹ ਕੇ ਖਰੀਦੂਗਾ, ਅਸੀਂ ਉਹਨੂੰ ਸ਼ਿਮਲਾ ਮਿਰਚ ਪਾਇਆ ਕਰਾਂਗੇ। ਕੱਲ੍ਹ ਤੋਂ ਸਾਡੀ ਇਹ ਰਾਏ ਸਲਾਹ ਬਣੀ ਹੈ ਜੀ।